ਨਗਰ ਨਿਗਮ ਅੰਮ੍ਰਿਤਸਰ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਇੱਥੇ ਆਟੋ ਵਰਕਸ਼ਾਪ 'ਚ ਪਹੁੰਚ ਚੁੱਕੇ ਨੇ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਕਿ ਇੱਥੇ ਅ, ਆਟੋ ਵਰਕਸ਼ਾਪ ਦੀਆਂ ਸਮੱਸਿਆਵਾਂ ਜਾਣਨ ਵਾਸਤੇ ਪਹੁੰਚੇ ਨੇ, ਕਿਉਂਕਿ ਇੱਥੇ ਅ, ਬਹੁਤ ਸਾਰੀਆਂ ਸਮੱਸਿਆਵਾਂ ਨੇ ਔਰ ਉਹਨਾਂ ਦਾ ਹੱਲ ਕਰਾਉਣ ਵਾਸਤੇ ਅੱਜ ਮਿਊਨਿਸਪਲ ਯੂਥ ਇੰਪਲੋਈਜ਼ ਫੈਡਰੇਸ਼ਨ ਵੱਲੋਂ ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਣਾ। ਪਹਿਲਾਂ ਸਵਾਗਤ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਕਿ ਆਸ਼ੂ ਨਾਹਰ ਨੇ, ਰਾਜਕੁਮਾਰ ਨੇ ਤੇ ਹੋਰ ਅ, ਮੁਲਾਜ਼ਮ ਆਗੂ ਨੇ ਜਿਹੜੇ ਕਿ ਕਮਿਸ਼ਨਰ ਕਾਰਪੋਰੇਸ਼ਨ ਹਰਪ੍ਰੀਤ ਸਿੰਘ ਦਾ ਆਟੋ ਵਰਕਸ਼ਾਪ ਤੇ ਪਹੁੰਚਣ ਤੇ ਭਰਵਾਂ ਸਵਾਗਤ ਕਰ ਰਹੇ ਨੇ। ਔਰ ਬਹੁਤ ਸਾਰੀਆਂ ਦਿੱਕਤਾਂ ਵੀ ਨੇ ਇੱਥੇ। ਆਟੋ ਵਰਕਸ਼ਾਪ ਦੀ ਗੱਲ ਕਰੀਏ ਤਾਂ ਅ, ਬਹੁਤ ਸਾਰੇ ਕੰਡਮ ਅ, ਵਾਹਨ ਨੇ ਜੋ ਕਿ ਪੰਦਰਾਂ ਸਾਲ ਤੋਂ ਪੁਰਾਣੇ ਵਾਹਨ ਨੇ, ਮਸ਼ੀਨਰੀ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ ਜਿਸ ਤੋਂ ਕੰਮ ਲੈਣਾ ਬਹੁਤ ਔਖਾ ਹੈ ਤੇ ਨਾਲ ਨਾਲ ਮੁਲਾਜ਼ਮਾਂ ਦੀ ਘਾਟ ਵੀ ਹੁੰਦੀ ਜਾ ਰਹੀ ਹੈ। ਤੇ ਜੇ ਹੋਰ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਦਿੱਕਤਾਂ ਨੇ। ਇੱਥੇ ਵਾਸ਼ਿੰਗ ਸੈਂਟਰ ਵੀ ਬਣਾਇਆ ਗਿਆ, ਪਰ ਹਲ ਫਿਲਹਾਲ ਤੱਕ ਵਾਸ਼ਿੰਗ ਸੈਂਟਰ ਜਿਹੜਾ ਕਿ ਉਹ ਸ਼ੁਰੂ ਨਹੀਂ ਕਰਵਾਇਆ ਗਿਆ, ਜਿਸ ਤੋਂ ਬਾਅਦ ਜਿਹੜੀਆਂ ਨਗਰ ਨਿਗਮ ਦੀਆਂ ਕੂੜੇ ਦੀਆਂ ਅ, ਟਰੋਲੀਆਂ ਨੇ, ਗੱਡੀਆਂ ਨੇ, ਉਹਨਾਂ ਨੂੰ ਧੁਆਉਣ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੋਰ ਬਹੁਤ ਸਾਰੀਆਂ ਅ, ਮੁਸ਼ਕਲਾਂ ਨੇ ਜਿਨ੍ਹਾਂ ਦਾ ਹੱਲ ਕਰਨ ਵਾਸਤੇ ਅੱਜ ਅ, ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਇੱਥੇ ਆਟੋ ਵਰਕਸ਼ਾਪ ਹਾਥੀ ਗੇਟ ਪਹੁੰਚੇ ਨੇ ਤੇ ਜਿੱਥੇ ਕਿ ਪਹਿਲਾਂ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਅੱਜ ਇੰਨੀ ਪ੍ਰੈਸ ਇੱਥੇ ਆਈ ਹੈ ਸਭ ਤੇ। ਅੱਜ ਬੇਸਿਕਲੀ ਇੱਕ ਇੰਟਰਨਲ ਮੀਟਿੰਗ ਰੱਖੀ ਗਈ ਸੀਗੀ ਆਟੋ ਵਰਕਸ਼ਾਪ ਯੂਨੀਅਨ ਦੇ ਨਾਲ। ਯੂਨੀਅਨ ਵਾਲੇ ਸਾਡੇ ਕੋਲ ਆਏ ਸੀ, ਉਹ ਕਹਿ ਰਹੇ ਸੀ ਕਿ ਸਾਡੇ ਵੀ ਇੱਕ ਵਾਰ ਆਓ ਇੱਥੇ, ਅਸੀਂ we want to show you the union, sorry, this workshop. ਤੇ ਅੱਜ ਮੈਂ ਇਸੇ ਨੂੰ ਅ, ਮੁੱਖ ਰੱਖਦੇ ਹੋਏ ਅੱਜ ਇੱਥੇ ਆਇਆ ਕਿ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਆਟੋ ਵਰਕਸ਼ਾਪ ਯੂਨੀਅਨ ਦੀਆਂ ਹੈਗੀਆਂ ਨੇ ਤੇ ਉਹਨਾਂ ਨੂੰ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜਿੱਥੇ ਜਿੱਥੇ ਵੀ ਸੋਲੂਸ਼ਨ ਸਾਨੂੰ ਲੱਭਦੇ ਹੋਏ ਅਸੀਂ ਉਹਨਾਂ ਦੀ ਜ਼ਰੂਰ ਮਦਦ ਕਰਾਂਗੇ। ਅਲਟੀਮੇਟਲੀ ਆਟੋ ਵਰਕਸ਼ਾਪ ਯੂਨੀਅਨ ਜਿਹੜੀ ਹੈ ਉਹ ਸਾਡੇ ਕਾਰਪੋਰੇਸ਼ਨ ਦਾ ਇੱਕ ਅਟੁੱਟ ਹਿੱਸਾ ਹੈ ਤੇ ਅਸੀਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਪ੍ਰਤੀਬੱਧ ਹਾਂ।
ਸਰ, ਮਸ਼ੀਨਰੀ ਬਹੁਤ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ।
ਸਰ, ਇਹਨਾਂ ਦੀ ਗੱਡੀਆਂ ਵਾਸ਼ਿੰਗ ਤੱਕ ਨਹੀਂ ਹੁੰਦੀਆਂ।
ਸਰ, ਮਸ਼ੀਨਰੀ ਬਹੁਤ ਪੁਰਾਣੀ ਹੋ ਚੁੱਕੀ ਹੈ, ਕੰਮ
ਵਾਸ਼ਿੰਗ
ਸਰ, ਪੰਦਰਾਂ ਸਾਲ ਆਲਰੇਡੀ ਜਿਹੜੀ ਕਈ ਮਸ਼ੀਨਰੀ ਹੈ ਜਿਹੜੀ ਪੰਦਰਾਂ ਸਾਲ ਤੋਂ ਪੁਰਾਣੀ, ਉਹ ਤੋਂ ਵੈਸੇ ਹੀ ਬੈਨ ਹੈ, ਕਿਉਂ ਵੀ ਕਾਰਪੋਰੇਸ਼ਨ ਚਲਾ ਰਹੀ ਹੈ।
ਕਰਨਾ ਬਹੁਤ ਮੁਸ਼ਕਲ ਹੈ।
ਅ, ਅੱਜ ਆਉਣ ਦਾ ਮੇਨ ਮਕਸਦ ਹੀ ਇਹ ਹੈ because smart city ਦੇ ਵਿੱਚ ਹੁਣ ਸਾਡੀ ਇੱਕ next board of director the meeting ਹੈ, ਉਹਦੇ ਵਿੱਚ ਕੁਝ ਮਸ਼ੀਨਰੀ ਦਾ ਸਕੋਪ ਸਾਡੇ ਕੋਲ ਹੈ ਖਰੀਦਣ ਦਾ। ਅੱਜ ਇਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜੋ ਜੋ ਵੀ ਨਵੀਂ ਮਸ਼ੀਨਰੀ ਦੀ ਰਿਕੁਆਇਰਮੈਂਟ ਹੋਏਗੀ, we will try to get it through the smart city funds.
Sir, ਜਿਹੜੀ ਵਾਸ਼ਿੰਗ ਲਾਈਨ ਆ ਉਹ ਵੀ ਨਹੀਂ ਚੱਲ ਰਹੀ। ਇਸ ਤੋਂ ਇਲਾਵਾ ਮਸ਼ੀਨਰੀਆਂ ਦੇ ਹਾਲਾਤ ਹੈ,
ਅੱਜ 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 ਜੀ ਅਸੀਂ ਹੁਣ ਇਸੇ ਲਈ ਆਏ ਹਾਂ ਤੇ ਅੱਜ ਅਸੀਂ ਦੇਖਾਂਗੇ ਜਿੱਥੇ ਸਮਰਸੀਬਲ ਦੀ ਲੋੜ ਹੈ ਉੱਥੇ ਸਮਰਸੀਬਲ ਲਗਵਾਵਾਂਗੇ। ਤੇ ਜੋ ਵੀ ਬੇਸਿਕਲੀ ਅੱਜ ਮੇਰੇ ਆਉਣ ਦਾ ਪਰਪਸ ਇਹ ਹੈ ਕਿ ਜਿਹੜੇ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਅਸੀਂ ਆਪ ਜਾ ਕੇ ਘੁੰਮ ਕੇ ਦੇਖ ਸਕੀਏ ਤੇ ਉਹਨਾਂ ਦੇ ਜਿਹੜੇ ਸੋਲੂਸ਼ਨਸ ਨੇ ਉਹ ਅਸੀਂ ਜਲਦੀ ਤੋਂ ਜਲਦ ਲੱਭ ਲੱਭ ਕੇ ਲਈਏ।
ਕਮਿਸ਼ਨਰ ਸਾਹਿਬ, ਕਾ- ਕਾਫੀ ਦੇਰ ਤੋਂ ਸ਼ਹਿਰ ਦੇ ਵਿੱਚ ਕੂੜੇ ਦੇ ਲੈ ਕੇ ਬੜੀ ਪ੍ਰੋਬਲਮ ਚੱਲ ਰਹੀ, ਬਾਰ-ਬਾਰ ਇਲੈਕਸ਼ਨ ਦੇ ਵਿੱਚ ਮੁੱਦਾ ਚੁੱਕਿਆ, ਲੇਕਿਨ ਇੱਕ ਇਹਨਾਂ ਦੀ ਡਿਮਾਂਡ ਲਿਖੀ ਹੈ ਕਿ ਲਗਾਤਾਰ ਮੁਲਾਜ਼ਮ ਘਟ ਰਹੇ ਔਰ ਵਾਰਡਸ ਵੱਧ ਰਹੀ ਹੈ, ਪੋਪੂਲੇਸ਼ਨ ਵੱਧ ਰਹੀ ਹੈ।
ਜੀ ਜੀ
ਸੋ ਇਹਨਾਂ ਕੋਲ ਜਿਹੜੀ ਭਰਤੀ ਦਾ ਅ, ਸਾਧਨ ਜਾਂ ਮੁਲਾਜ਼ਮਾਂ ਦੇ ਜਿਹੜੇ ਹੈਗੇ ਆ, ਉਹ ਵੀ ਡਿਮਾਂਡ ਹੈਗੀ ਹੈ ਕਿ ਜਿਹੜੀ ਨਵੀਂ ਭਰਤੀ।
ਸਭ ਤੋਂ ਪਹਿਲਾਂ ਮੈਂ ਤੁਹਾਡੀ ਗੱਲ ਤੇ ਬਿਲਕੁਲ ਕਹਿਣਾ ਚਾਹੂੰਗਾ ਕਿ ਕਿਤੇ ਨਾ ਕਿਤੇ ਸੱਚਾਈ ਹੈ ਕਿ ਜਿਹੜੀ ਵਰਡਾ ਕੰਪਨੀ ਦੀਆਂ ਗੱਡੀਆਂ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇ ਉਹ ਘੱਟ ਨੇ। ਇਸੇ ਨੂੰ ਮੁੱਖ ਰੱਖਦੇ ਹੋਏ ਇਲੈਕਸ਼ਨ ਪੀਰੀਅਡ ਦੇ ਵਿੱਚ ਅਸੀਂ ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਦੀਆਂ ਟਰੈਕਟਰ ਟਰਾਲੀ ਸੀਗੀਆਂ, ਅਸੀਂ ਉਹ ਵੀ ਨਾਲ ਪੁਸ਼ਿੰਗ ਕੀਤੀਆਂ ਸੀਗੀਆਂ। ਈਵਨ ਅਸੀਂ ਪ੍ਰਾਈਵੇਟ ਜਿਹੜੇ ਹੈਗੇ ਨੇ ਉੱਥੋਂ ਵੀ ਅਸੀਂ ਰੈਂਟ ਦੇ ਉੱਤੇ ਟਰੈਕਟਰ ਟਰਾਲੀਜ਼ ਲਈਆਂ ਸੀ। ਅਸੀਂ ਹੁਣ ਇੱਕ ਵੱਖਰਾ ਟੈਂਡਰ ਵੀ ਹੋਰ ਲਗਾਇਆ ਹੋਇਆ ਇਨ ਪ੍ਰੋਸੈਸ ਦੇ ਵਿੱਚ, ਜਿਹਦੇ ਵਿੱਚ ਅਸੀਂ ਪੱਚੀ ਟਰੈਕਟਰ ਟਰਾਲੀਜ਼ ਜਿਹੜੀਆਂ ਹੈਗੀਆਂ ਨੇ ਉਹ ਅਸੀਂ ਥਰੂ ਟੈਂਡਰ ਹਾਇਰ ਕਰ ਰਹੇ ਹਾਂ। ਉਹ ਇੱਦਾਂ ਪ੍ਰਾਇਮਰੀ ਉਹ ਪ੍ਰਾਇਮਰੀ ਕਲੈਕਸ਼ਨ ਵਾਸਤੇ ਨਹੀਂ ਲੱਗਣਗੀਆਂ, ਉਹ ਸੈਕੰਡਰੀ ਕਲੈਕਸ਼ਨ ਵਾਸਤੇ ਹੈ, ਕਿਉਂਕਿ ਅਵਰਡਾ ਕੰਪਨੀ ਜਿਵੇਂ ਜਿਵੇਂ ਉਹਨਾਂ ਦੀ ਜੇ ਸਪੋਜ਼ ਕਰੋ ਉਹਦੀ ਗੱਡੀ ਘਟਦੀ ਹੈ ਤਾਂ ਅਸੀਂ ਉਸੇ ਟੈਂਡਰ ਦੇ ਮੁਤਾਬਿਕ ਮੁੱਖ ਰੱਖਦੇ ਉਹਦੇ ਵਿੱਚ ਉਨੀਆਂ ਗੱਡੀਆਂ ਅਸੀਂ ਜਿਹੜੀਆਂ ਹੈਗੀਆਂ ਨੇ ਟਰੈਕਟਰ ਟਰਾਲੀਜ਼ ਉਸ ਟੈਂਡਰ ਦੇ ਵਿੱਚੋਂ ਪਾ ਲਾਂਗੇ। ਸਾਡੀ ਜਿਹੜੀ ਮੇਨ ਜੋ ਸੋਲੂਸ਼ਨ ਜੋ ਅਸੀਂ ਸੋਚ ਰਹੇ ਹਾਂ, ਅਸੀਂ ਕਪੈਸਿਟੀ ਵਧਾਉਣ ਵਾਲੇ ਪਾਸੇ ਜਾ ਰਹੇ ਹਾਂ ਕਿ ਅਸੀਂ ਜਿਹੜੀ ਲਿਫਟਿੰਗ ਜਿਹੜੀ ਹੈਗੀ ਗਾਰਬੇਜ ਦੀ, ਉਹਦੀ ਜਿਹੜੀ ਲਿਫਟਿੰਗ ਹੋਣੀ ਹੈ ਉਹ ਗੱਡੀਆਂ ਦੇ ਨਾਲ ਹੋਣੀ ਹੈ, ਤੇ ਅਸੀਂ ਕਿਵੇਂ ਗੱਡੀਆਂ ਦੀ ਕਪੈਸਿਟੀ ਜਿਹੜੀ ਹੈਗੀ ਵਧਾ ਸਕਦੇ ਹਾਂ ਕਾਰਪੋਰੇਸ਼ਨ ਵੱਲੋਂ।
ਤੇ ਜਿਹੜੇ ਡੀਸੀ ਰੇਟ ਤੋਂ ਪਹਿਲਾਂ ਕੰਮ ਚੱਲਦੇ ਸੀ, ਉਹਦੀ ਵੀ ਡਿਮਾਂਡ ਇਹਨਾਂ ਨੇ ਕੀਤੀ, ਕਿ ਕੁਝ ਨੂੰ ਲੈ ਕੇ ਸਰਕਾਰ ਨੂੰ
ਵਿਲ ਦੇਖਾਂਗੇ ਜੀ, ਉਹ ਦੇਖਾਂਗੇ ਸਾਰੀਆਂ। ਅੱਜ ਇਸ ਤੋਂ ਬਾਅਦ ਅਸੀਂ ਮੀਟਿੰਗ ਹੀ ਕਰਨੀ ਹੈ ਤੇ ਜੋ ਵੀ ਮੰਗਾਂ ਹੋਣਗੀਆਂ, ਜੋ ਵੀ ਆਪਣੀ ਸਰਕਾਰ ਦੀਆਂ ਹਦਾਇਤਾਂ, ਪਾਲਿਸੀਜ਼ ਹੈਗੀਆਂ, ਉਹਦੇ ਮੁਤਾਬਿਕ ਉਹਦੇ ਮੁੱਖ ਰੱਖਦੇ ਹੋਏ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਸੋਲੂਸ਼ਨਸ ਲੱਭਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜ਼ਰੂਰ ਹੱਲ ਕਰਾਵਾਂਗੇ।
ਤੇ ਅੱਜ ਮਿਊਨਿਸਪਲ ਯੂਥ ਇੰਪਲਾਈਜ਼ ਫੈਡਰੇਸ਼ਨ ਦੇ ਪ੍ਰਧਾਨ ਆਸ਼ੂ ਨਾਹਰ, ਰਾਜਕੁਮਾਰ ਤੇ ਹੋਰ ਜਿਹੜੇ ਆਗੂ ਸਾਹਿਬਾਨ ਨੇ, ਉਹਨਾਂ ਨੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਮੰਗ ਪੱਤਰ ਦਿੱਤਾ ਹੈ। ਬਹੁਤ ਸਾਰੀਆਂ ਡਿਮਾਂਡਸ ਨੇ, ਕਿਉਂਕਿ ਆਟੋ ਵਰਕਸ਼ਾਪ 'ਚ ਬਹੁਤ ਸਾਰੀਆਂ ਦਿੱਕਤਾਂ ਨੇ ਮੁਲਾਜ਼ਮਾਂ ਨੂੰ। ਤਾਂ ਗੱਲਬਾਤ ਕਰ ਲੈਣੇ ਮੇਰੇ ਨਾਲ ਆਸ਼ੂ ਨਾਹਰ ਨੇ। ਭਾਜੀ, ਪਹਿਲੇ ਤੇ ਦੱਸ ਦਿਓ ਕਿਹੜਾ ਕਿਹੜਾ ਜਿਹੜੀ ਕਿ ਮੰਗਾਂ ਦੇ ਬਾਰੇ ਤੁਸੀਂ ਡਿਸਕਸ ਕੀਤੀ ਹੈ ਜੀ?
ਦੇਖੋ ਜੀ, ਜਿਹੜੀਆਂ ਸਾਡੀਆਂ ਪ੍ਰੋਬਲਮ ਸੀ, ਇਹ ਕਾਫੀ ਮੇਜਰ ਪ੍ਰੋਬਲਮਾਂ ਸੀ, ਜਿਨ੍ਹਾਂ ਤੋਂ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਵਗਤ ਕਰਾਇਆ ਗਿਆ ਨੇ। ਅੱਜ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅੱਜ ਆਏ ਨੇ, ਉਹਨਾਂ ਨੇ ਪੂਰੀ ਵਰਕਸ਼ਾਪ ਦਾ ਦੌਰਾ ਕੀਤਾ ਹੈ ਔਰ ਉਹਨਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਸਾਨੂੰ ਖਾਮੀਆਂ ਨਜ਼ਰ ਆਉਂਦੀਆਂ ਸੀ, ਅੱਜ ਉਹਨਾਂ ਨੂੰ ਕਿਹਾ ਵਾ। ਜਿਸ ਤਰ੍ਹਾਂ ਕਿ ਸਾਡਾ ਵਾਸ਼ਿੰਗ ਸੈਂਟਰ ਸੀ, ਕਾਫੀ ਚਿਰ ਤੋਂ ਬਣਿਆ ਸੀ, ਸ਼ੁਰੂ ਨਹੀਂ ਕਰਾਇਆ ਗਿਆ, ਇਹਦੀ ਮਾਲੀ ਹਾਲਤ ਮਾੜੀ ਦਿਨੋਂ ਕਿ ਦਿਨ ਹੋਣ ਦੀ ਸੀ। ਅੱਜ ਉਹਨਾਂ ਨੂੰ ਦਿਖਾਇਆ ਗਿਆ ਵਾ, ਉਹਨਾਂ ਨੇ ਇਮੀਡੀਏਟਲੀ ਆਰਡਰ ਦੇ ਦਿੱਤੇ, ਇਹਨੂੰ ਗ੍ਰੀਨ ਝੰਡੀ ਦੇ ਦਿੱਤੀ ਆ ਵੀ ਇਹਦਾ ਬੋਰ ਕਰਾ ਕੇ, ਸਮਰਸੀਬਲ ਲਵਾ ਕੇ, ਇਹਨੂੰ ਪੈਪ ਮਗਰ ਇਹਦਾ ਜਿਹੜਾ ਚਬੱਚਾ ਉਹਨੂੰ ਸ਼ੁਰੂ ਕਰਾ ਕੇ ਗੱਡੀਆਂ ਇੱਥੇ ਵਾਸ਼ ਕਰਨ ਵਾਸਤੇ।
ਪਰ ਵਾਸ਼ਿੰਗ ਸੈਂਟਰ ਤੇ ਬਹੁਤ ਬਾਹਰ ਵੀ ਬਹੁਤ ਨੇ, ਸ਼ਹਿਰ 'ਚ ਵੀ ਬਹੁਤ ਨੇ, ਉੱਥੇ ਕੋਈ ਨਹੀਂ ਵਾਸ਼ ਹੁੰਦੀਆਂ ਗੱਡੀਆਂ?
ਸਾਰੇ ਇਸ ਤਰ੍ਹਾਂ ਵਾ ਕਿ ਸਾਡੀਆਂ ਗੱਡੀਆਂ ਗਾਰਬੇਜ ਦੇ ਨਾਲ ਭਰੀਆਂ ਹੁੰਦੀਆਂ ਵਾ। ਅਸੀਂ ਕਿਸੇ ਕੋ ਪੈਂਚਰ ਲਵਾਉਣ ਵੀ ਜਾਂਦੇ ਆ ਤੇ ਉਹ ਕਹਿੰਦਾ, ਪੈਂਚਰ ਭਾਜੀ ਮੈਂ ਤੁਹਾਡਾ ਬਾਅਦ 'ਚ ਲਾਵਾਂਗਾ, ਪਹਿਲੇ ਗੱਡੀ ਵਾਸ਼ ਕਰਾ ਕੇ ਲਿਆਓ।
ਜ਼ੀਰੋ ਅਸੀਂ ਸ਼ਹਿਰ ਚੋਂ ਕਿਸੇ ਵਾਸ਼ਿੰਗ ਸੈਂਟਰ ਤੇ ਜਾਂਦੇ ਹਾਂ ਗੱਡੀ ਕਰਾਉਣ ਵਾਸ਼, ਉਹ ਕਹਿੰਦਾ ਭਾਜੀ ਮੈਂ ਤੁਹਾਡੀ ਗੱਡੀ ਵਾਸ਼ ਨਹੀਂ ਕਰਨੀ, ਤੁਹਾਡਾ ਜਿੰਨਾ ਗਾਰਬੇਜ ਹੈਗਾ ਮੇਰੇ ਬੂਹੇ 'ਚ ਪਏ ਨੇ, ਸਾਰੀ ਦਿਹਾੜੀ ਸਮੈਲ ਆਣੀ, ਮੈਂ ਨਹੀਂ ਧੋਣੀ। ਇਸ ਕਰਕੇ ਇਹ ਜਿਹੜੀ ਸਾਡੀ ਹੈ ਬਹੁਤ ਮੇਜਰ ਪ੍ਰੋਬਲਮ ਹੈ ਸਾਡੇ।
ਕਿੰਨਾ ਸਮਾਂ ਹੋ ਗਿਆ ਬਣਿਆ ਇਹਨੂੰ?
ਇਹਨੂੰ ਅੱਠ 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 ਨੌ ਮਹੀਨੇ ਹੋ ਗਏ ਆ, ਸ਼ੁਰੂ ਨਹੀਂ ਕੀਤਾ ਗਿਆ ਸੀ। ਅੱਜ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਏ ਨੇ, ਇਹਨੂੰ ਸ਼ੁਰੂ ਕਰ ਗਏ ਨੇ। ਉਹਨਾਂ ਨੂੰ
ਮਸ਼ੀਨਰੀ ਬਾਰੇ ਵੀ ਤੁਸੀਂ ਗੱਲ ਕੀਤੀ ਕਿ ਮਸ਼ੀਨਰੀ ਤੁਹਾਡੀ ਬਹੁਤ ਜ਼ਿਆਦਾ ਕੰਡਮ ਹੋ ਚੁੱਕੀ ਹੈ, ਕਿਉਂਕਿ ਭਾਰ ਤੁਹਾਡੇ ਮੋਢੇ ਤੇ ਜ਼ਿਆਦਾ ਵਾ, ਕੂੜਾ ਚੁੱਕਣਾ ਹੁੰਦਾ ਸਾਰੇ ਸ਼ਹਿਰ ਦਾ।
ਪੁਰਾਣੀ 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 ਮਸ਼ੀਨਰੀ ਹੋ ਚੁੱਕੀ ਆ। ਅਸੀਂ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿਹਾ ਵਾ, ਅਸੀਂ ਉਹਨਾਂ ਨੂੰ ਇੱਕ ਡਿਮਾਂਡ ਨੋਟਿਸ ਤਿਆਰ ਕਰਕੇ ਦਿੱਤਾ ਹੈ ਮਸ਼ੀਨਰੀ ਪ੍ਰਤੀ ਵੀ ਸਾਨੂੰ ਜਲਦ ਸ਼ਹਿਰ ਦੇ ਹਿੱਤ ਲਈ, ਲੋਕ ਹਿੱਤ ਲਈ ਸਾਨੂੰ ਮਸ਼ੀਨਰੀ ਮੰਗਾ ਕੇ ਦਿੱਤੀ ਜਾਵੇ ਕਿ ਮੁਲਾਜ਼ਮ ਪੂਰੇ ਸੁਚਾਰੂ ਢੰਗ ਦੇ ਨਾਲ ਕੰਮ ਕਰਨ। ਅੱਜ ਸੋਲਿਡ ਵੇਸਟ ਮੈਨੇਜਮੈਂਟ ਕਿੱਥੇ ਆ? ਕਿੱਥੇ ਅੱਜ ਕੰਪਨੀ ਦੌੜ ਗਈ ਹੈ? ਕਿੰਨੇ ਨੇ ਸ਼ਹਿਰ ਸਾਹਮਣੇ ਮੁਲਾਜ਼ਮ ਸ਼ਹਿਰ ਸ਼ਹਿਰ ਸਾਂਭਦੇ ਨੇ, ਦਿਨ ਰਾਤ ਸੇਵਾ ਸ਼ਹਿਰ ਦੀ ਮੁਲਾਜ਼ਮ ਕਰ ਰਹੇ ਨੇ। ਜੇ ਮੁਲਾਜ਼ਮਾਂ ਕੋ ਪੂਰਾ ਇੰਫਰਾਸਟ੍ਰਕਚਰ ਹੋਏਗਾ, ਪੂਰੀ ਮਸ਼ੀਨਰੀ ਹੋਏਗੀ ਤੇ ਸ਼ਹਿਰ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾਏਗਾ।
ਪਰ ਦੇਖਣ ਵਿੱਚ ਆ ਰਿਹਾ ਵੀ ਮੁਲਾਜ਼ਮਾਂ ਦੀ ਗਿਣਤੀ ਵੀ ਘਟਦੀ ਜਾ ਰਹੀ, ਕਿਉਂਕਿ ਮੁਲਾਜ਼ਮ ਜਿਹੜੇ ਕਿ ਹੁਣ ਰਿਟਾਇਰ ਹੋ ਰਹੇ ਨੇ, ਨਵੀਂ ਭਰਤੀ ਨਹੀਂ ਹੋ ਰਹੀ।
ਦੇਖੋ ਹੁਣ ਦੇਖੋ ਵਾਰਡਾਂ ਵਧੀ ਜਾਂਦੀਆਂ ਨੇ, ਪਹਿਲੇ ਪਚਾਸੀ ਸੀ, ਹੁਣ ਇੱਕ ਸੌ, ਮੇਰੇ ਖਿਆਲ ਇੱਕ ਸੌ ਪੰਜ ਵਾਰਡਾਂ ਹੋ ਗਈਆਂ, ਜਿੱਥੋਂ ਤੱਕ ਮੇਰਾ ਖਿਆਲ ਆ। ਇੱਕ ਸੌ ਪੰਜ ਵਾਰਡਾਂ ਵਧਣ ਦੇ ਨਾਲ ਸ਼ਹਿਰ ਵੱਡਾ ਹੋ ਗਿਆ, ਲੋਕ ਵਧ ਰਹੇ ਨੇ ਤੇ ਮੁਲਾਜ਼ਮ ਦਿਨੋਂ ਦਿਨ ਘਟ ਰਹੇ ਨੇ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਕਿ ਮਾਨ ਸਾਹਿਬ ਤੁਸੀਂ ਮੁਲਾਜ਼ਮਾਂ ਦੀ ਪੂਰੇ ਪੰਜਾਬ 'ਚ ਭਰਤੀ ਕਰੋ, ਪੂਰੇ ਪੰਜਾਬ ਦੇ ਵਿੱਚ ਭਰਤੀ ਕਰੋ, ਤਾਂ ਕਿ ਜਿਹੜੀ ਮੁਲਾਜ਼ਮਾਂ ਨੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ ਤੁਹਾਡੀ, ਤਾਂ ਕਿ ਮੁਲਾਜ਼ਮ ਤੁਹਾਡੇ ਤੋਂ ਹੋਰ ਜ਼ਿਆਦਾ ਖੁਸ਼ ਹੋਣ, ਗਾਂਹ ਵੀ ਤੁਹਾਨੂੰ ਵੋਟਾਂ ਪਾਉਣ। ਜੇ ਮੁਲਾਜ਼ਮਾਂ ਦੇ ਬੱਚੇ ਰੱਖੇ ਜਾਣਗੇ ਜਾਂ ਸ਼ਹਿਰ ਦੇ ਲੋਕ ਰੱਖੇ ਜਾਣਗੇ, ਸਾਡੇ ਸਮਾਜ ਦੇ ਲੋਕ ਰੱਖੇ ਜਾਣਗੇ ਪੂਰੇ ਪੰਜਾਬ ਦੇ ਵਿੱਚ, ਤੇ ਮਾਨ ਸਾਹਿਬ ਦਾ ਬੜਾ ਧੰਨਵਾਦ ਹੋਏਗਾ।
ਜਿਹੜੇ ਸ਼ੈੱਡ ਇੱਥੇ ਬਣਿਆ ਹੋਇਆ ਉਹਦੀ ਵੀ ਹਾਲਤ ਜ਼ਿਆਦਾ ਬਿਹਤਰ ਨਹੀਂ ਹੈਗੀ।
ਉਹ ਉਹਨਾਂ ਨੇ ਕਮਿਸ਼ਨਰ ਸਾਹਿਬ ਨੇ ਅੱਜ ਡਿਮੋਲਿਸ਼ ਦੇ ਆਰਡਰ ਦੇ ਦਿੱਤੇ ਇਹਦੇ। ਉਹਨਾਂ ਨੇ ਕਿਹਾ ਇਹਨੂੰ ਡਿਮੋਲਿਸ਼ ਕੀਤਾ ਜਾਵੇ, ਇਹਨੂੰ ਸਾਰੇ ਨੂੰ ਭਰਤੀ ਪਾ ਦਿੱਤੀ ਜਾਵੇ ਇਹਦੇ ਅੰਦਰ, ਤੇ ਇਹਨਾਂ ਦਾ ਇੱਕੋ ਜਿਹਾ ਲੈਵਲ ਕਰਕੇ ਇਹਦੇ ਤੇ ਵੀ ਇੰਟਰਲੋਕਿੰਗ ਟਾਇਲ ਲਗਾਈ ਜਾਵੇ।
ਡਿਮੋਲਿਸ਼ ਕਿਉਂ ਕਰਨ ਦੇ ਆਰਡਰ ਮਿਲੇ ਨੇ?
ਇਹ ਡਿਮੋਲਿਸ਼ ਕਰਨ ਦੇ ਇਸ ਕਰਕੇ ਕਿ ਵੀ ਪੁਰਾਣਾ ਵਾ, ਬਹੁਤ ਜ਼ਿਆਦਾ ਪੁਰਾਣਾ ਹੋ ਚੁੱਕਾ ਵਾ ਇਹ ਸ਼ੈੱਡ ਵਾ, ਇਸ ਕਰਕੇ ਵੀ ਪਹਿਲੇ ਕਿਸੇ ਹਾਦਸੇ ਦਾ ਸ਼ਿਕਾਰ ਬਣ, ਇਸ ਤੋਂ ਪਹਿਲੇ ਉਹਨਾਂ ਨੇ ਬਹੁਤ ਵਧੀਆ ਸੂਝਵਾਨੀ ਦਿਖਾਈ ਮਾਨਯੋਗ ਕਮਿਸ਼ਨਰ ਸਾਹਿਬ ਨੇ, ਬੜੇ ਅੱਛੇ ਕਮਿਸ਼ਨਰ ਨੇ ਔਰ ਮੁਲਾਜ਼ਮਾਂ ਨੂੰ ਹਰ ਟਾਈਮ ਕੋਆਪਰੇਟ ਕਰਦੇ ਨੇ। ਅਸੀਂ ਧੰਨਵਾਦੀ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਦੇ, ਅੱਜ ਆਏ ਨੇ ਇੱਥੇ, ਉਹਨਾਂ ਦਾ ਪੂਰਾ welcome ਵੀ ਕੀਤਾ।
ਮੈਂ ਸਮਝਦੇ ਹੋ ਵੀ ਅੱਜ ਦਾ ਜਿਹੜਾ ਦੌਰਾ ਹੈ ਉਸ ਨਾਲ ਤੁਹਾਡੀਆਂ ਸਮੱਸਿਆਵਾਂ ਹੱਲ ਹੋਣਗੀਆਂ?
ਹੱਲ ਹੋ ਗਈਆਂ ਜਿਹੜੀਆਂ ਸਰਕਾਰ ਲੈਵਲ ਦੀਆਂ ਸੀ, ਉਹਨਾਂ ਨੇ ਕਿਹਾ ਸਰਕਾਰ ਲੈਵਲ ਨੂੰ ਭੇਜਦੇ ਨੇ ਲਿਖ ਕੇ, ਤੇ ਜਿਹੜੀਆਂ ਸਾਡੀਆਂ ਲੋਕਲ ਮੰਗਾਂ ਸੀ, ਸਾਡੀਆਂ ਜਿਹੜੀਆਂ ਕਾਰਪੋਰੇਸ਼ਨ ਦੇ ਲੈਵਲ ਦੀਆਂ ਮੰਗਾਂ ਸੀ, ਉਹ ਚਾਰ ਪੰਜ ਮੰਗਾਂ ਸੀ, ਅੱਜ ਮੌਕੇ ਤੇ ਹੱਲ ਕਰ ਗਏ ਨੇ। ਅਸੀਂ ਧੰਨਵਾਦੀ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਦੇ।
ਤਾਂ ਬਿਲਕੁਲ ਜੀ, ਜੋ ਮੋਟੀਆਂ-ਮੋਟੀਆਂ ਮੰਗਾਂ ਸੀਗੀਆਂ, ਚਾਰ ਪੰਜ ਮੰਗਾਂ ਸੀਗੀਆਂ, ਭਾਵੇਂ ਉਹ ਕੰਡਮ ਮਸ਼ੀਨਰੀ ਨੂੰ ਲੈ ਕੇ ਹੋਵੇ, ਕਿਉਂਕਿ ਜਿਨ੍ਹਾਂ ਤੇ ਕੂੜਾ ਢੋਇਆ ਜਾਂਦਾ ਹੈ ਇਹਨਾਂ ਮੁਲਾਜ਼ਮਾਂ ਵੱਲੋਂ, ਉਹ ਮਸ਼ੀਨਰੀ ਕਾਫੀ ਪੁਰਾਣੀ ਹੋ ਚੁੱਕੀ ਹੈ, ਯਾਨੀ ਕਿ ਕੰਡਮ ਹੋ ਚੁੱਕੀ ਹੈ। ਇਹਨਾਂ ਨੂੰ ਬਦਲਣ ਵਾਸਤੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਖਿਆ ਗਿਆ, ਮੰਗ ਪੱਤਰ ਦਿੱਤਾ ਗਿਆ। ਉਹ ਨਾਲ ਨਾਲ ਮੁਲਾਜ਼ਮਾਂ ਦੀ ਭਰਤੀ ਵੀ ਜਿਹੜੀ ਲਗਾਤਾਰ ਘਟਦੀ ਜਾ ਰਹੀ, ਕਿਉਂਕਿ ਮੁਲਾਜ਼ਮ ਜਿਹੜੇ ਨੇ ਹੁਣ ਉਹ ਘਟਦੇ ਜਾ ਰਹੇ ਨੇ। ਜਦੋਂ ਮੁਲਾਜ਼ਮਾਂ ਦੀ ਨਵੀਂ ਭਰਤੀ ਹੋਵੇਗੀ ਤਾਂ ਹੀ ਜਿਹੜਾ ਕਿ ਮੁਲਾਜ਼ਮਾਂ ਦੀ ਗਿਣਤੀ ਵਧੇਗੀ। ਤਾਂ ਦੂਜੀ ਹੋਰ ਤਿੰਨ ਚਾਰ ਡਿਮਾਂਡਾਂ ਜਿਹੜੀਆਂ ਨੇ, ਇੱਕ ਇਹ ਡਿਮਾਂਡ ਦਿੱਤੀ ਗਈ ਹੈ ਜਿਹੜੇ ਵਾਸ਼ਿੰਗ ਸੈਂਟਰ ਹੈ ਇਸ ਨੂੰ ਵੀ ਸ਼ੁਰੂ ਕਰਵਾਇਆ ਜਾਵੇ, ਤਾਂ ਜੋ ਜਿਹੜੀਆਂ ਗੱਡੀਆਂ ਨੇ ਉਹ ਇਹਨਾਂ ਦੀ ਧੁਆਈ ਇੱਥੇ ਯਕੀਨੀ ਹੋ ਸਕੇ, ਕਿਉਂਕਿ ਬਾਹਰ ਜਿਹੜੇ ਵਾਸ਼ਿੰਗ ਸੈਂਟਰ ਨੇ ਉਹ ਨਗਰ ਨਿਗਮ ਦੇ ਕੂੜੇ ਦੀਆਂ ਗੱਡੀਆਂ ਦੀ ਧੁਆਈ ਜਿਹੜੀ ਕਿ ਉਹ ਕਰਨ ਤੋਂ ਮਨਾ ਕਰ ਦਿੰਦੇ ਨੇ। ਤਾਂ ਦੂਜੇ ਪਾਸੇ ਇੱਕ ਹੋਰ ਸ਼ੈੱਡ ਵੀ ਇੱਥੇ ਹੈ ਜਿਸ ਦੀ ਕੰਡਮ ਹਾਲਤ ਹੈ ਔਰ ਇਸ ਨੂੰ ਡਿਮੋਲਿਸ਼ ਕਰਕੇ ਇਸ ਦੀ ਨਵੀਂ ਉਸਾਰੀ ਵਾਸਤੇ ਵੀ ਕਮਿਸ਼ਨਰ ਕਾਰਪੋਰੇਸ਼ਨ ਨੂੰ ਡਿਮਾਂਡ ਕੀਤੀ ਗਈ ਹੈ। ਔਰ ਆਸ਼ੂ ਨਾਹਰ ਦਾ ਇਹੀ ਆਖਣਾ ਵੀ ਜਿਹੜੀਆਂ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਹੱਕ ਵਿੱਚ ਮੰਗਾਂ ਨੇ ਉਹ ਜਿਹੜੀਆਂ ਮੰਨ ਲਈਆਂ ਗਈਆਂ ਨੇ। ਉਹ ਕਮਿਸ਼ਨਰ ਕਾਰਪੋਰੇਸ਼ਨ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਜਿਹੜੀਆਂ ਉਹਨਾਂ ਦੇ ਲੈਵਲ ਦੀਆਂ ਡਿਮਾਂਡਸ ਨੇ ਉਹ ਆਪਣੇ ਲੈਵਲ ਤੇ ਪੂਰੀਆਂ ਕਰਨਗੇ ਤੇ ਜਿਹੜੀਆਂ ਡਿਮਾਂਡਸ ਸਰਕਾਰ ਦੇ ਲੈਵਲ ਤੇ ਨੇ ਉਹ ਸਰਕਾਰ ਨੂੰ ਲਿਖ ਕੇ ਭੇਜ ਦੇਣਗੇ। ਇਸ ਤੋਂ ਬਾਅਦ ਜੇਕਰ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਤੇ ਬਹੁਤ ਸਾਰਾ ਜਿਹੜਾ ਕਿ ਮੁਲਾਜ਼ਮਾਂ ਦਾ ਕੰਮ ਜਿਹੜਾ ਕਿ ਉਹ ਵਧੀਆ ਤਰੀਕੇ ਨਾਲ ਹੋਵੇਗਾ ਔਰ ਮੁਲਾਜ਼ਮਾਂ ਨੂੰ ਵੱਡੀ ਸੁਵਿਧਾ ਤੇ ਰਾਹਤ ਮਿਲ ਜਾਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।